Welcome ਹੈ ਜੀ ਸਾਰਿਆਂ ਦਾ HarmanHarjeetvlogs ਤੇ। ਸੋ ਅੱਜ ਆ ਸੰਡੇ ਤੇ ਸੰਡੇ ਅਰਲੀ ਮਾਰਨਿੰਗ ਤੋਂ ਹੀ ਹੋ ਰਿਹਾ ਮੀਂਹ, ਸਵੇਰ ਦਾ ਹੀ ਮੀਂਹ ਪੈ ਰਿਹਾ। ਜਦ ਮੈਂ ਉੱਠ ਕੇ ਧਾਰਾਂ ਚੋਣ ਗਿਆ, ਉਹ ਆਉਣ ਤੋਂ ਬਾਅਦ ਜਦ ਹੀ ਮੌਸਮ ਖਰਾਬ ਹੋ ਇੱਕੋ ਜ਼ਿਆਦਾ। ਸੋ ਵੈਸੇ ਹੁਣ ਮੀਂਹ ਰੱਬ ਵੀ ਕਰ ਪੈਣਾ ਨਹੀਂ ਚਾਹੀਦਾ, ਕਿਉਂਕਿ ਆਪਾਂ ਤਾਂ ਉਰੇ ਤਾਂ ਠੀਕ ਆ, ਜਿਹੜੇ ਏਰੀਏ 'ਚ ਹੜ੍ਹ ਆਏ ਨੇ ਉੱਥੇ ਤੁਹਾਨੂੰ ਆਪਾਂ ਸਾਰੇ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਸਾਰੇ ਕਿਤੇ ਉਹੀ ਛਾਇਆ ਹੋਇਆ, ਕਿੰਨਾ ਬੁਰਾ ਹਾਲ ਆ ਸਭ ਦਾ। ਕਿਸੇ ਦਾ ਘਰ ਗਿਰ ਗਿਆ, ਕੋਈ ਛੱਤਾਂ 'ਤੇ ਸਰਵਾਈਵ ਕਰ ਰਿਹਾ, ਕੋਈ ਕਿਵੇਂ, ਕੋਈ ਆਪਣੇ ਘਰ ਬਾਰ ਛੱਡ ਕੇ ਕੈਂਪ ਦੇ ਵਿੱਚ ਰੱਖੇ ਹੋਏ ਨੇ ਕਿਤੇ, ਸੋ ਕਿੰਨਾ ਔਖਾ ਉੱਥੇ ਹੈ ਨਾ। ਸੋ ਹੁਣ ਤਾਂ ਪ੍ਰੇ ਆ ਵੀ ਰੱਬਾ ਬਸ ਕਰ ਹੁਣ ਇੰਨਾ, ਚਲੋ ਉਰੇ ਪੈ ਜਾਵੇ ਆਪਣੇ ਠੀਕ ਆ, ਉੱਧਰ ਨਾ ਪਵੇ, ਕਿਉਂਕਿ ਆਪਣੇ ਆਪਾਂ ਆਪਾਂ ਠੀਕ ਏਰੀਏ 'ਚ ਆਪਣੇ ਹੈ ਨਹੀਂ ਉਰੇ ਹੜ੍ਹ। ਸੋ ਬਹੁਤ ਬੁਰਾ ਹਾਲ ਆ। ਤੇ ਮੰਮੀ ਬਣਾ ਰਹੇ ਨੇ ਰੋਟੀ, ਮੈਂ ਆਇਆ ਮੋਟਰ ਤੋਂ ਹਰਾ ਲੈ ਕੇ। ਲਓ ਜੀ, ਮੰਮੀ ਬਣਾ ਰਹੇ ਨੇ ਰੋਟੀ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਸਵੇਰ ਤੋਂ ਪੈ ਰਿਹਾ ਸੀਗਾ ਮੀਂਹ, ਮੈਂ ਧਾਰਾਂ ਚੋ ਕੇ ਆ ਕੇ ਹਜੇ ਚਾਹ ਪੀਣੀ ਸੀ। ਮੈਂ ਬਾਪੂ ਜੀ ਨੂੰ ਕਿਹਾ, ਮੈਂ ਕਿਉਂਕਿ ਫੋਰਕਾਸਟ ਦੇਖਿਆ ਵੈਦਰ ਵੀ ਇੰਨੇ ਅੱਗੇ ਫਿਰ ਮੀਂਹ ਜ਼ਿਆਦਾ ਦਿਖਾ ਰਿਹਾ, ਤੇ ਮੈਂ ਕਿਹਾ ਤੁਸੀਂ ਹਰਾ ਵੱਢਿਆ। ਪਹਿਲਾਂ ਤਾਂ ਕਹਿੰਦੇ ਬੱਦਲ ਬਹੁਤ ਆ, ਫਿਰ ਚੱਲ ਚਲੇ ਗਏ ਹੈ ਨਾ। ਤੇ ਜਦ ਚਲੇ ਗਏ ਉੱਥੇ ਜਾ ਕੇ ਜਾਂਦੇ ਸਾਰ ਮੀਂਹ ਆ ਗਿਆ ਹੋਣਾ, ਉੱਥੇ ਮੀਂਹ 'ਚ ਸਟੱਕ ਹੋ ਗਏ ਕਹਿ ਸਕਦੇ ਆਪਾਂ। ਪਰ ਉੱਥੇ ਚਲੋ ਮੀਂਹ ਆ ਗਿਆ, ਉਹਨਾਂ ਨੇ ਉਹ ਮੋਟਰ 'ਤੇ ਕੋਟਾ ਹੈਗਾ, ਮੰਜੀ ਰੱਖੀ ਹੋਈ ਉੱਥੇ ਬਾਪੂ ਦੀ ਸਪੈਸ਼ਲ, ਉਹਦੇ 'ਤੇ ਆਪਣਾ ਆਰਾਮ ਕਰ ਪੈ ਗਏ ਹੋਣਗੇ। ਤੇ ਹੁਣ ਮੈਂ ਜਾ ਰਿਹਾ ਸੀਗਾ, ਮੀਂਹ ਹਟੇ ਤੇ ਉਹ ਆ ਰਹੇ ਸੀਗੇ, ਉਹ ਆ ਗਏ ਘਰੇ। ਤੇ ਆਪਾਂ ਮੈਂ ਵੀ ਬਸ ਪੂਰਾ ਪੂਰਾ ਟਾਈਮ ਹੀ ਸੀਗਾ ਐਨ ਮੈਂ, ਕਿਉਂਕਿ ਠੀਕ ਹਾਲ ਨਹੀਂ ਭਿੱਜਿਆ ਹੁੰਦਾ ਪੂਰਾ। ਤੇ ਹਾਂ, ਬਸ ਹੁਣ ਲਾਈਟ ਨਹੀਂ ਗਈ, ਲਾਈਟ ਆ ਜਾਂਦੀ ਤਾਂ ਮੇਰਾ ਕੰਮ ਵੀ ਮੁੱਕ ਜਾਣਾ ਸੀਗਾ।
ਸੁੱਕੇ ਸੁੱਕੇ ਚੱਕਿਆ ਗਿਆ ਤੇਰਾ ਹਰਾ। ਹੋਰ ਮੈਂ ਤਾਂ ਆਪ ਕਹਿੰਦੀ ਸੀ, ਮੈਂ ਕਿਹਾ ਟੋਕੇ ਸਾਰੇ ਲਾਈਟ ਹੈਗੀ।
ਹੁਣ ਮੈਨੂੰ ਉਹਨਾਂ ਟਾਈਮ ਬੰਨ ਕੇ ਉਹਨਾਂ ਟਾਈਮ ਉਹਨਾਂ ਟਾਈਮ ਬੰਨ ਕੇ ਬੈਠਣਾ ਰਹਿਣਾ ਬੈਠਣਾ ਪੈਣਾ।
ਹਾਂ, ਆਪਣੇ ਨਹੀਂ ਆਈ ਹੈਗੀ ਹੁਣ ਤੋਂ।
ਮੀਂਹ ਦੁਬਾਰਾ ਫੇਰ ਤੇਜ਼ ਹੋ ਗਿਆ ਕਾਫੀ ਜ਼ਿਆਦਾ।
ਹੂੰ।
ਆਹ ਪਤੀਲੀ 'ਚ ਕੀ ਆ ਗਰਮ?
ਪਾਣੀ ਤੱਤਾ।
ਕੀ ਕਰਨਾ?
ਮੱਕੀ ਦੀ ਰੋਟੀ ਬਣਾਉਣੀ।
ਓਕੇ, ਠੀਕ ਆ, ਹਾਂ।
ਆਉਣਾ ਉਹਨਾਂ ਨੇ।
ਠੀਕ ਆ।
ਹਾਂ।
ਚੱਲ ਭੈਣ ਉਹਨਾਂ ਨੇ ਆਉਣਾ, ਬੱਚਿਆਂ ਨੇ ਇੱਕ ਦਿਨ ਦਿਨ।
ਹਾਂ। ਹੂੰ। ਮੈਂ ਕਿਹਾ ਉਦਣ ਦੇ ਮੀਂਹ ਨਹੀਂ ਪਏ ਜਿੱਦਣ ਦੇ ਨਿਆਣਿਆਂ ਨੂੰ ਛੁੱਟੀਆਂ ਨੇ।
ਹਾਂ, ਕੱਲ੍ਹ ਨੂੰ ਸਕੂਲ ਲੱਗਣਾ, ਦੇਖੋ ਅੱਜ ਹੀ ਮੀਂਹ ਆ ਗਿਆ।
ਕੱਲ ਨੂੰ ਤੇਰੀ ਆਂਟੀ ਤਾਂ ਕਹਿੰਦੀ ਵੀ ਛੁੱਟੀਆਂ ਹੋ ਜਾਣੀਆਂ ਨੇ ਫੇਰ ਕੱਲ ਨੂੰ।
ਲੱਗ ਜੂ ਪਤਾ ਕੀ ਕਰ ਜਿੱਥੇ ਜਾ ਹੋਣਗੇ ਜਾਂ ਜਿੱਥੇ ਜਿੱਥੇ ਨਹੀਂ ਗਾ ਉੱਥੇ ਉੱਥੇ ਖੋਲ ਦੇਣ, ਜਿੱਥੇ ਹੈਗਾ ਉੱਥੇ ਤਾਂ ਚੱਲ ਬੰਦ ਆ ਸਾਰਾ ਕੁਝ ਠੱਪਾ।
ਹਾਂ। ਹੂੰ।
ਦੇਖੋ ਬਈ ਮੀਂਹ ਨੇ ਤਾਂ ਲਿਆਤੀ ਹਨੇਰੀ, ਇੰਨਾ ਮੀਂਹ ਪੈ ਰਿਹਾ। ਸੋ ਉੱਥੇ ਹੜ੍ਹਾਂ ਜਿੱਥੋਂ ਜਿੰਨਾ ਕੁ ਘਟਿਆ ਉਨਾ ਕੁ ਫੇਰ ਵੱਧ ਜਾਣਾ। ਹੜ੍ਹਾਂ ਵਾਲੇ ਇਲਾਕਿਆਂ ਦਾ ਬਹੁਤ ਜ਼ਿਆਦਾ ਮੀਂਹ ਆ ਬਈ। ਗੇਟ ਖੁੱਲ੍ਹਾ ਆਪਣਾ, ਕਿਉਂਕਿ ਭੈਣ ਹੋਣੀ ਆਏ ਸੀਗੇ, ਭਾਜੀ ਲਾ ਕੇ ਮੁੜ ਗਏ ਤੇ ਹੁਣ ਬੰਦ ਕਰਨਾ ਸੀਗਾ, ਛਤਰੀ ਬਾਪੂ ਜੀ ਲੈ ਗਏ। ਹੁਣ ਮੈਂ ਕਿਹਾ ਵੀ ਚੱਲ ਥੋੜ੍ਹਾ ਜਿਹਾ ਘਟੇ ਫੇਰ ਕਰਕੇ ਆਊਂਗਾ ਬੰਦ, ਇੰਨੇ ਖੁੱਲ੍ਹਾ ਕੋਈ ਨਾ। ਖੁੱਲ੍ਹਾ ਤਾਂ ਵੈਸੇ ਕਈ ਵਾਰੀ ਕੁ ਕੋਈ ਅਵਾਰਾ ਡੰਗਰ ਜਾਂ ਕੁੱਤਾ ਵੜ ਜਾਂਦਾ ਤੇ ਉਹਦੇ ਕਰਕੇ ਬਸ ਲਾਉਣਾ।
ਹੁਣ ਮਾੜਾ ਜਿਹਾ ਮੀਂਹ ਘਟਿਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਹਰਲਾ ਹਾਲ, ਕੀ ਹਾਲ ਬਣ ਗਿਆ ਅੱਜ। ਸੋ ਦੇਖੋ, ਆਪਣੇ ਤਾਂ ਉਰੇ ਮੀਂਹ ਦਾ ਹੀ ਪਾਣੀ ਆ, ਜਿੱਥੇ ਹੜ੍ਹ ਆ ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੋਊਗਾ। ਸੋ ਵੈਸੇ ਸਾਡੇ ਵੀ ਬਾਹਰ ਹੜ੍ਹ ਵਾਲਾ ਹੀ ਹਾਲ ਆ। ਦੇਖੋ, ਪਾਈਪ ਆਲਮੋਸਟ ਵਿੱਚ ਜਾਣ ਵਾਲਾ ਹੀ ਸੀਗਾ, ਕਿਉਂਕਿ ਦੇਖੋ ਜੇ ਪਾਈਪ ਵਿੱਚ ਜਾਂਦਾ ਫਿਰ ਪਾਣੀ ਕੁਛ ਵੀ ਅੰਦਰ ਜਾਣ ਦਾ ਵੀ ਖਤਰਾ। ਤੇ ਦੇਖੋ ਕਿੰਨਾ ਜ਼ਿਆਦਾ ਪਾਣੀ ਆ। ਦੇਖੋ ਹੁਣ ਹੈਗਾ, ਲਓ ਰੇਹੜੀ ਦੇ ਟਾਇਰ ਅੱਧੇ ਡੁੱਬੇ ਹੋਏ ਸਾਹਮਣੇ। ਬਾਪੂ ਜੀ ਗਏ ਸੀ ਉਧਰ ਪਿੰਡ ਸਟਾਰਟਿੰਗ 'ਚ ਘਰ ਨੇ ਸਰਪੰਚਾਂ ਦੇ, ਉਹਨਾਂ ਦੇ ਆਉਣੀ ਸੀ ਅੱਜ ਮਕਾਨ। ਸੋ ਉੱਥੋਂ ਆ ਰਹੇ ਨੇ। ਪਹਿਲਾਂ ਮੈਂ ਸਵੇਰਿਓਂ ਗੱਡੀ ਛੱਡ ਕੇ ਆਇਆ ਸੀਗਾ ਮੀਂਹ ਪੈਂਦੇ 'ਚ, ਤੇ ਹੁਣ ਆ ਗਏ ਬਾਪੂ ਜੀ ਆਪੇ, ਕਿਉਂਕਿ ਉੱਥੇ ਤੱਕ ਕੋਈ ਆਇਆ ਹੋਊਗਾ ਨਾਲ, ਉੱਧਰੋਂ ਤੁਰ ਕੇ ਆਏ ਨੇ। ਸੋ ਕਹਿੰਦੇ ਹੁਣ ਚਲੋ ਮੈਂ ਇੱਧਰ ਨੂੰ ਤੁਰ ਕੇ ਲੰਘ ਜਾਂਦਾ। ਨੈਕਸਟ ਡੇ, ਸੋ ਇਹ ਦਸ ਵਜੇ ਪੀ ਰਿਹਾ ਇੱਕ ਵਜੇ ਹਨ, ਕਿਉਂਕਿ ਅਸੀਂ ਚਲੇ ਗਏ ਸੀ ਸਮਰਾਲੇ ਮੰਮੀ ਦੇ ਦਵਾਈ ਲੈਣ। ਉੱਥੇ ਕੋਈ ਟੀਕਾ ਲਾਉਂਦਾ, ਕੈਲਸ਼ੀਅਮ ਦੇ ਇੰਜੈਕਸ਼ਨ ਲਾਇਆ ਵੈਸੇ ਤਾਂ ਉਹਨੇ, ਬਾਕੀ ਦਵਾਈ ਦਿੱਤੀ ਆ। ਤੇ ਹੁਣ ਦੇਖਦੇ ਹਾਂ ਫਰਕ ਪੈਂਦਾ। ਦੋ ਟੀਕਿਆਂ ਦਾ ਕੋਰਸ ਕਿਹਾ ਮੰਮੀ ਲਈ। ਤੇ ਤੁਹਾਨੂੰ ਹਾਲ ਦਿਖਾਉਣੇ ਆ ਮੌਸਮ ਦਾ। ਵੈਸੇ ਤੁਹਾਡੇ ਸਾਰਿਆਂ ਕੋਲ ਵੀ ਆਈ ਹੋਊਗਾ। ਅਸੀਂ ਜਿੰਨਾ ਚਿਰ ਗਏ ਓਨਾ ਚਿਰ ਤਾਂ ਥੋੜ੍ਹੀ ਥੋੜ੍ਹੀ ਸੀਗੀ ਬਾਰਿਸ਼, ਤੇ ਹੁਣ ਦੇਖੋ ਪੂਰਾ ਜ਼ੋਰ ਦਾ ਫੜ ਲਏ। ਕੱਲ੍ਹ ਵਾਲੀ ਟਾਈਮ ਕੱਲ੍ਹ ਵਾਂਗੂ ਮੀਂਹ ਫੇਰ ਡਿੱਗਣ ਲੱਗ ਗਿਆ, ਫੇਰ ਪਾਣੀ ਖੜੂਗਾ। ਸੋ ਉਰੇ ਆਪਣੇ ਆਹ ਹਾਲ ਆ, ਸੋ ਉੱਥੇ ਕਿੰਨਾ ਬੁਰਾ ਹਾਲ ਆ ਜਿੱਥੇ ਹੜ੍ਹ ਆਏ ਨੇ। ਪਾਣੀ ਜਿੰਨਾ ਕੁ ਲੈਵਲ ਡਾਊਨ ਹੋਣਾ ਉਨਾ ਕੁ ਹੀ ਅਪ ਹੋ ਹੋ ਜਾਣਾ ਫੇਰ ਉਹ ਉਨਾ ਕੁ ਪਾਣੀ ਜਿੰਨਾ ਫਿਰਦਾ, ਪਤਾ ਨਹੀਂ ਕਿੰਨੇ ਕਿੰਨਾ ਟਾਈਮ ਲੱਗਣਾ ਉਹ ਨਿਕਲਣ ਨੂੰ, ਹੈ ਨਾ। ਤੇ ਪਤਾ ਨਹੀਂ ਰੱਬ ਵੀ ਕੀ ਕਹਿ ਢਾਹ ਰਿਹਾ ਵੀ ਜਾਂ ਪੈਣਾ ਹੀ ਨਹੀਂ ਜਾਂ ਬਰਸਣਾ ਹੀ ਨਹੀਂ। ਲਓ ਵੀ ਮੈਂ ਤਾਂ ਚਾਹ ਪੀ ਕੇ ਡਕਾਰ ਵੀ ਮਾਰ ਲਿਆ ਤੇ ਮੀਂਹ ਜੱਦਾ ਹੀ ਪੈ ਰਿਹਾ, ਜਿੱਦਾਂ ਮੈਂ ਪਹਿਲਾਂ ਵੀਡੀਓ ਸ਼ੂਟ ਕੀਤੀ ਲਾਸਟ। ਦੇਖੋ ਇੱਕ ਵਜੇ ਤੋਂ ਪਹਿਲਾਂ, ਅਮ ਇੱਕ ਵਜੇ ਯਾਨੀ ਇੱਕ ਵਜੇ ਦਾ ਤੇਜ਼ ਪੈ ਰਿਹਾ, ਪਹਿਲਾਂ ਮਾੜੇ ਸਿਆ, ਹੁਣ ਫੇਰ ਤੇਜ਼ ਹੋ ਗਿਆ। ਅੱਜ ਤਾਂ ਮੀਂਹ ਬਸ ਰੱਬਾ ਬਸ ਕਰ। ਤੇ ਮੌਸਮ ਹੋ ਗਿਆ ਠੰਡਾ। ਮੰਮੀ ਨੇ ਵੈਸੇ ਕਈ ਦਿਨ ਦਾ ਚਲਾਇਆ ਕੰਮ ਇਹ, ਹਨਾ?
ਨਾ ਚੱਲੀ ਹੋ ਗਿਆ ਮੇਰਾ ਤਾਂ ਮਹੀਨਾ।
ਚੱਲੀ ਤਾਂ ਚੱਲੀ ਤਾਂ ਗਿਆ, ਹੁਣ ਜੋਰਾਂ ਸ਼ੋਰਾਂ ਤੇ ਚੱਲਦਾ ਇਹ ਮੰਮੀ।
ਹੁਣ ਜੋਰਾਂ ਸ਼ੋਰਾਂ ਤੇ ਜਿੱਦਣ ਦੀ ਝੜੀ ਲੱਗੀ ਉਦਣ ਦਾ ਚੱਲਦਾ।
ਇਹ ਬੁਣ
ਲੈ ਆ ਪਹਿਲੀ ਝੜੀ ਝੜੀ ਚ ਸੀਸ ਦੀ ਬੁਣਤੀ ਆ, ਗੋਲ ਪੱਲਿਆਂ ਵਾਲੀ ਜਾਕਟ ਮੈਂ ਬਣਾ ਕੇ।
ਹੁਣ ਇਹਨੂੰ ਦੇਖਦੇ ਇੱਥੇ ਵੀ ਬਟਨ ਲਾਉਣੇ ਆ ਕਿ ਕੀ ਲਾਉਣੇ ਆ। ਸੀਸ ਦੀ ਬਣ ਗਈ ਗੋਲ ਪੱਲਿਆਂ ਵਾਲੀ ਜਾਕਟ। ਹੁਣ ਦੇਖਦੇ ਆ ਇਹਨੂੰ ਉਰੇ ਵੀ ਬਟਨ ਲਾਉਣੇ ਆ ਕਿ ਡੋਰੀ ਪਾਉਣੇ ਆ।
ਡੋਰੀ ਪਾਵਾਂਗੇ ਫੁੰਦੇ ਦੋ, ਇੱਕ ਉੱਪਰ ਇੱਕ ਹੇਠਾਂ।
ਦੇਖ ਲੈਂਦੇ ਆ ਫਿਰ ਕੀ ਬਣਦਾ ਹੈ ਨਾ।
ਹਾਂ,
ਆਹ ਸਵੈਟਰ ਸਿਉਣੀ ਆ ਹੁਣ, ਆਹ ਜਾਕਟ ਨੂੰ ਬਟਨ ਲਾਉਣੇ ਨੇ, ਜਾਕਟ ਨੂੰ ਬਟਨ ਲਾਉਣੇ ਨੇ। ਇੱਕ ਆ ਹੋਰ ਤੋੜ ਲਿਆ।
ਇਹ ਅਸੀਸ ਦੀ ਮਾਂ ਦੀ।
ਹਾਂ, ਇਹਦਾ ਬਾਰਡਰ ਬਸ ਹੋ ਗਿਆ। ਹੁਣ ਇਹਨੂੰ ਬਾਅਦ ਚ ਚੱਕੂ, ਪਹਿਲਾਂ ਆਏ ਸਾਰੇ ਚੱਕਦਾ। ਇੱਕ ਸਵੈਟਰ ਉਹ ਪਿਆ।
ਇਹ ਝੋਲਾ ਹੁਣ ਇਹ ਲਿਫਾਫੇ ਨਾ ਇੱਕਦਮ ਨਾਲੇ ਨਾਲ ਰਹਿਣੇ ਆ। ਉਹ ਇੱਕ ਉਧਰ ਉਹ ਹਜੇ ਅਸੀਸ ਕਰਕੇ ਉਹ ਬੈੱਡ ਉੱਧਰ ਪਏ ਨੇ ਬੈੱਡ ਦੀ ਸੈਟੀ ਤੇ। ਉਹ ਉਹ ਤਾਂ ਉਹ ਚੱਕਣੇ ਪੈਣੇ ਆਉਂਦੇ ਨੂੰ ਉਹ 'ਚ।
ਨਹੀਂ, ਕਿੱਥੇ ਰਹਿਣੇ ਨੇ ਉਹ? ਉਹ ਤਾਂ ਮੈਨੂੰ ਉਹ ਤਾਂ ਮੇਰੇ ਗੋਲ ਆ ਨਹੀਂ ਛੱਡਦੀ, ਇੱਥੇ ਸਲਾਈਆਂ ਨੀ ਚੱਕ ਹੁੰਦੀਆਂ ਨੇ ਸਭ ਕੁਝ, ਜਿੰਨੇ ਆ ਪਿਆ ਇੱਥੇ ਰਹਿਣਾ ਨਹੀਂ ਉਹ ਤਾਂ।
ਹੂੰ ਆ ਤਾਂ ਉਹਨੇ ਆ ਕੇ ਕਹਿਣਾ ਮੇਰੇ ਪਾ ਦੋ।
ਆਹੋ, ਉਹ ਤਾਂ ਉਦੋਂ ਮੈਨੂੰ ਕਹਿੰਦੀ ਹੈ ਜੇ ਇੰਨਾ ਕੁ ਹੁਣੇ ਦਾਦੀ, ਮੈਂ ਬਾਂਗੀ ਦਾਦੀ ਬਾਂਗੀ।
ਲਓ ਜੀ, ਹੁਣ ਮਾਰਨਿੰਗ ਦਾ ਟਾਈਮ, ਸੋ ਆਪਾਂ ਉਰੇ ਕਰਦੇ ਹਾਂ ਵਲੌਗ the and. Mummy ਆਪਣੀ ਉਹੀ ਰੂਟੀਨ ਤੇ, ਮੰਮੀਆਂ, ਬੀਬੀਆਂ, ਆਂਟੀਆਂ, ਭੈਣਾਂ ਸਭ ਆਹੀ ਰੂਟੀਨ ਤੇ ਰਹਿੰਦੀਆਂ ਨੇ। ਸੋ ਜਿਹੜੀਆਂ ਜੌਬ ਕਰਦੀਆਂ ਨੇ ਉਹ ਕਰਕੇ ਜਾਂਦੀਆਂ ਨੇ, ਆ ਕੇ ਕਰਦੀਆਂ ਨੇ, ਰੂਟੀਨ ਤੇ ਤਾਂ ਰਹਿੰਦੀਆਂ ਹੀ ਨੇ ਮਤਲਬ ਸਾਰੀਆਂ। ਹਾਂ,
ਇਹ ਰੂਟੀਨ ਬਿਨਾਂ ਤਾਂ ਸਰਦਾ ਨਹੀਂ। ਹੁਣ ਹੜ੍ਹਾਂ 'ਚ ਦੇਖ ਲਓ ਕਿੰਨਾ ਬੁਰਾ ਹਾਲ ਆ ਪਾਣੀ ਦਾ, ਹਨਾ, ਲੋਕ ਭੁੱਖੇ। ਇਹ ਰੂਟੀਨ ਵਾਲੇ ਲਈ ਫਿਰਦੇ ਨੇ ਉੱਥੇ ਰਾਸ਼ਨ ਪਾਣੀ ਵਿਚਾਰੇ, ਜਿਨ੍ਹਾਂ ਦੇ ਘਰ ਸਾਰੇ ਬਰਬਾਦ ਹੋ ਗਏ। ਅੱਜ ਫੇਰ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ, ਪਰਮਾਤਮਾ ਸੁੱਖ ਸ਼ਾਂਤੀ ਰੱਖੇ। ਹੜ੍ਹਾਂ ਵਾਲੇ ਪਾਸੇ ਕਿੰਨਾ ਔਖਾ, ਰੋਟੀ ਬਿਨਾਂ ਤਾਂ ਮਿੰਟ ਨਹੀਂ ਸਰਦਾ, ਨਿਆਣੇ ਭੁੱਖੇ, ਲੋਕਾਂ ਦੇ ਬੁਰਾ।
ਛੋਟੇ ਛੋਟੇ ਨਿਆਣੇ, ਆਪਣੀ ਅਸੀਸ ਵਰਗੇ ਜਵਾਕ ਗੋਦੀ ਚੱਕਿਆ ਜਵਾਕ ਕਿੰਨਾ ਔਖਾ ਹੈ।
ਹਾਂ, ਉਦੋਂ ਵੀ ਛੋਟੇ ਵੀ, ਹਾਂ।
ਉਦੋਂ ਵੀ ਛੋਟੇ ਨੇ, ਕਿੰਨਾ ਆਉਂਦਾ ਦੇਖ ਨਹੀਂ ਹੁੰਦੇ ਕਿ ਦੱਸ।
ਹੋਰ ਡੰਗਰ ਮਰੇ, ਹੜੇ ਜਾਂਦੀਆਂ ਨੇ ਮੈਸਾਂ, ਸਭ ਹੜ ਗਏ ਵਿੱਚ।
ਹੂੰ ਕਿੰਨਾ ਬੁਰਾ ਹਾਲ, ਕਦ ਲਾਈਨ ਤੇ ਆਉਣੀ ਆ, ਕਦ ਘਾਟਾ ਪੂਰਾ ਹੋਣਾ ਆਹ।
ਕਿੱਥੇ ਬਹੁਤ ਔਖਾ ਭਾਈ।
ਹੂੰ
ਚੀਜ਼ ਤਾਂ ਇੱਕ ਹੋ ਜਾਵੇ ਉਹ ਨਹੀਂ ਪੂਰੀ ਹੁੰਦੀ ਹੈਗੀ, ਇਹ ਤਾਂ ਇੰਨਾ ਸਾਰੇ ਘਰ ਬਰਬਾਦ ਹੋ ਗਏ, ਐਡਾ ਐਡਾ ਪਾਣੀ ਭਰਿਆ ਪਿਆ ਆ।
ਸੋ
ਹੁਣ ਮੈਂ ਦੇਖਦੀ ਸੀ ਖਬਰ, ਇੱਕ ਪਿੰਡ ਚੋਂ ਪਾਣੀ ਮੁੜ ਗਿਆ ਤਾਂ ਇੰਨਾ ਕੁ ਉੱਥੇ ਕੂੜ ਕਬਾੜ ਆ ਅੰਤ ਨਹੀਂ।
ਹਾਂ, ਬਾਅਦ ਚੋਂ ਅਸਲ ਮੁਸੀਬਤ ਹਜੇ ਬਾਅਦ ਚੋਂ ਆਉਣੀ ਆ, ਪਾਣੀ ਖਤਮ ਹੋਏ ਤੋਂ।
ਬਾਅਦ ਚੋਂ ਆਉਣੀ ਮੁਸੀਬਤ ਤਾਂ, ਹੁਣ ਬਿਮਾਰੀਆਂ ਵੀ ਫੈਲਣ ਦਾ ਡਰ ਆ, ਬਹੁਤ ਔਖਾ ਹਾਂ।
ਹੂੰ ਤੇ ਚਲੋ ਹੁਣ ਆਪਾਂ ਵਲੌਗ ਦਾ ਕਰਦੇ ਉਰੀ ਐਂਡ we. ਸੋ ਆਪਾਂ ਪਹਿਲਾਂ ਸਾਰੇ ਜਾਣੇ
ਸਾਰੇ ਰਲ ਮਿਲ ਕੇ ਅਰਦਾਸ ਕਰੋ ਭਾਈ, ਸਭ ਦੁਨੀਆ ਤੇ ਸੁੱਖ ਸ਼ਾਂਤੀ ਰਹੇ, ਪਰਮਾਤਮਾ ਸਭ ਨੂੰ ਆਪੋ ਆਪਦੇ ਘਰ ਰਾਜੀ ਬਾਜੀ ਰੱਖੇ।
ਜੀ, ਸੋ ਚਲੋ ਜੀ, ਮਿਲਦੇ ਆਪਾਂ ਹੁਣ ਕਿਸੇ ਨੈਕਸਟ ਵੀਡੀਓ 'ਚ।
ਹਾਂ।
ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।